ਪਿੰਡ ਰਾਇਕੇ ਕਲਾਂ ਵਿੱਚ ਲਗਾਤਾਰ ਪਿਛਲੇ 3 ਹਫ਼ਤਿਆਂ ਤੋਂ ਘਰਾਂ ਵਿੱਚ ਰੱਖੇ ਪਸ਼ੂਆਂ ਦੀਆਂ ਅਚਾਨਕ ਮੌਤਾਂ ਹੋ ਰਹੀਆਂ ਹਨ, ਜਿਸ ਨੂੰ ਲੈ ਕੇ ਜਿੱਥੇ ਸਾਰਾ ਪਿੰਡ ਸਹਿਮ ਗਿਆ ਹੈ, ਉੱਥੇ ਹੀ ਸਰਕਾਰ ਅਤੇ ਪਸ਼ੂ ਪਾਲਣ ਵਿਭਾਗ ਇਸ ਬਿਮਾਰੀ ਨਾਲ ਨਜਿੱਠਣ ਲਈ ਲਗਾਤਾਰ ਜਦੋਜਹਿਦ ਕਰ ਰਹੇ ਨੇ। ਪਿੰਡ ਵਾਸੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਾਡੇ ਪਿੰਡ ਵਿੱਚ ਅਚਾਨਕ ਪਸ਼ੂਆਂ ਦੀਆਂ ਲਗਾਤਾਰ ਮੌਤਾਂ ਹੋ ਰਹੀਆਂ ਨੇ, ਜੋ ਦਿਨੋ-ਦਿਨ ਵੱਧਦੀਆਂ ਜਾ ਰਹੀਆਂ ਨੇ। ਜਿੱਥੇ ਸਾਡੀ ਚਿੰਤਾ ਵਧੀ ਹੈ, ਉੱਥੇ ਹੀ ਪਸ਼ੂ ਧਨ ਦਾ ਵੱਡਾ ਨੁਕਸਾਨ ਵੀ ਹੋਇਆ ਹੈ, ਜਿਸ ਨਾਲ ਪਸ਼ੂਆਂ ਵਾਲੇ ਘਰਾਂ ਵਿੱਚ ਗੁਜ਼ਾਰਾ ਕਰਨਾ ਵੀ ਔਖਾ ਹੋ ਗਿਆ ਹੈ। ਪਿੰਡ ਦੇ ਲੋਕਾਂ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਤਾਂ ਜੋ ਉਹ ਆਪਣੀ ਜ਼ਿੰਦਗੀ ਨੂੰ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕਰ ਸਕਣ। ਆਓ ਜਾਣਦੇ ਹਾਂ ਕੀ ਹੈ ਪੂਰਾ ਮਾਮਲਾ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਕੁਲਵਿੰਦਰ ਸਿੰਘ ਜੀ।
ਕੁਲਵਿੰਦਰ, ਕੀ ਕਹਿਣਾ ਚਾਹੋਗੇ, ਕਿੰਨੇ ਕੁ ਪਸ਼ੂ ਤੁਹਾਡੇ ਜਿਹੜਾ ਪਿੰਡ ਦੇ ਵਿੱਚ ਮੌਤ ਹੋਈ ਹੈ?
ਇਹ 200 ਪਲੱਸ ਹੋ ਗਈ ਜੀ।
ਅੱਛਾ, ਕੀ ਕਾਰਨ ਸਮਝਦੇ ਹੋ ਤੁਸੀਂ ਇਸ ਦਾ?
ਕਾਰਨ ਵੱਡਾ ਤਾਂ ਜਿਹੜੀ ਵੈਕਸੀਨ ਨਹੀਂ ਹੋਈ ਜੀ, ਉਹ ਕਾਰਨ ਆ ਜੀ। ਬਾਕੀ ਹਜੇ ਕਿਹੜਾ ਰੋਗ ਰੁਕ ਰਿਹਾ। ਕੱਲ 13 ਪਸ਼ੂਆਂ ਦੀ ਡੈਥ ਹੋਈ, ਅੱਜ ਤੋਂ ਪਹਿਲਾਂ ਪੰਜਾਂ ਦੀ ਹੋ ਗਈ। ਹਜੇ ਕੋਈ ਪਤਾ ਨਹੀਂ ਗਿਆ ਵੀ ਹੋਰ ਕਿੰਨੇ ਕੁ ਸ਼ਾਮ ਤੱਕ ਆ ਜਾਣ। ਜੇ ਕਹਿੰਦੇ ਆ ਜਾ ਕੇ ਕਹਿੰਦੇ ਵੀ ਇਹ ਠੰਡ ਕਰਕੇ ਆ, ਇਹ ਜੀ ਗਲ ਘੋਟੂ ਕਰਕੇ ਆ, ਇਹ ਮੂੰਹ ਖੁਰ ਕਰਕੇ ਆ। ਵੀ ਜੇ ਇਹ ਚੀਜ਼ਾਂ ਕਰਕੇ ਆ ਤੇ ਪਹਿਲਾਂ ਕੀ ਸੁੱਤੇ ਪਏ ਸੀਗੇ? ਕੀ ਮੈਂ ਕਿ ਮੈਨੂੰ ਪਤਾ ਨਹੀਂ ਸੀਗਾ ਵੀ ਵੈਕਸੀਨ ਨਹੀਂ ਹੋ ਰਹੀ? ਇਕੱਲੇ ਕਾਗਜ਼ਾਂ ਸ਼ੋਅ ਕਰਤੀ ਜੀ ਇਹਨਾਂ ਨੇ ਵੀ ਵੈਕਸੀਨ ਹੋ ਗਈ, ਤੇ ਵੈਕਸੀਨ ਐਕਚੁਅਲੀ ਹੋਈ ਹੀ ਨਹੀਂ ਗੀ। ਜੇ
ਕਹਿੰਦੇ ਡਾਕਟਰ ਇੱਥੇ ਸੀਗਾ ਤੇ ਪਰ ਉਹ ਮਿਲਦਾ ਹੈ ਨਹੀਂ ਸੀ।
ਪਿਛਲੇ 8 ਮਹੀਨਿਆਂ ਦੇ ਵਿੱਚੋਂ ਡਾਕਟਰ ਨੇ ਇੱਥੇ ਆਇਆ ਹੀ ਨਹੀਂ ਜੀ। 8 ਮਹੀਨੇ ਉਹਨੂੰ ਜੁਆਇਨ ਕੀਤੇ ਨੂੰ ਹੋ ਗਏ, ਤਨਖਾਹ ਲਈ ਗਿਆ, ਪਰ ਇੱਥੇ ਆਉਣ ਦੀ ਉਹਨੇ ਖਿੱਚ, ਕਿਸੇ ਨੂੰ ਸ਼ਕਲ ਵੀ ਨਹੀਂ ਪਤਾ ਸੀ ਵੀ ਇਹ ਡਾਕਟਰ ਹੈਗਾ ਇੱਥੇ। ਜਿਹੜਾ ਤੇ ਫਾਰਮਾਸਿਸਟ ਸੀਗਾ, ਉਸੇ ਨੂੰ ਡਾਕਟਰ ਲੋਕ ਮੰਨਦੇ ਸੀਗੇ, ਅਸਲੀਅਤ 'ਚ ਉਹ ਡਾਕਟਰ ਹੈ ਹੀ ਨਹੀਂ ਸੀਗਾ। ਜਿਹੜਾ ਡਾਕਟਰ ਜੋ ਹਰਿਆਣੇ ਦਾ ਸੀਗਾ, ਜੇ ਉਹਨੂੰ ਹੁਣ ਆਇਆ ਵੀ, ਜਿੱਦਾਂ ਆਹ ਭਿਆਨਕ ਹਾਦਸਾ ਹੋ ਗਿਆ ਜਿੱਦਾਂ ਦਾ, ਉਹਨੂੰ ਪੁੱਛਿਆ ਕਿ ਇੱਥੇ ਰੋਣ ਲੱਗ ਗਿਆ ਅਗੇ ਮੈਨੂੰ ਤਾਂ ਮੈਂ ਤਿਆਰੀ ਕਰਦਾ ਸੀ ਪੇਪਰ ਦੀ ਆਪਦੀ ਆਈਪੀਐਸ ਦੀ ਬਣੀ ਕਾਹਦੀ, ਵੀ ਤੂੰ ਤਾਂ ਆਈਪੀਐਸ ਦੀ ਕਰਦਾ ਸੀਗਾ। ਹੁਣ ਜਿਹੜੇ ਲੋਕ ਦੂਜਿਆਂ ਦੇ ਨਾਲ ਕਰੋੜਾਂ ਰੁਪਇਆ ਨੁਕਸਾਨ ਹੋ ਗਿਆ, ਗਰੀਬ ਜਿਹੜੇ ਗਰੀਬ ਬੰਦੇ ਆ, ਜਿਨ੍ਹਾਂ ਕੋਲ ਇੱਕ ਇੱਕ ਕਿੱਲਾ ਪੈਲੀ ਆ ਜਾਂ ਜਿਨ੍ਹਾਂ ਕੋਲ ਪੈਲੀ ਵੀ ਹੈ ਨਹੀਂ, ਦੁੱਧ ਦੇ ਸਿਰ ਤੇ ਗੁਜ਼ਾਰਾ ਕਰਦੇ, ਕਿੱਧਰ ਜਾਣਗੇ?
ਪਤਾ ਲੱਗਿਆ ਤੁਹਾਡੇ ਪਿੰਡ ਦੇ ਵਿੱਚ ਕਹਿੰਦੇ ਬਹੁਤ ਸਾਰੇ ਘਰ ਤਾਂ ਜਿਹੜੇ ਪਸ਼ੂਆਂ ਵੱਲੋਂ ਵਾਂਝੇ ਹੋ ਗਏ ਨੇ।
ਆਹ ਦੇਖ ਹੀ ਲਓ, ਇਹ ਤੁਹਾਡੇ ਸਾਹਮਣੇ ਆ। ਆਹ ਇੱਧਰ ਵਾਲੀ ਇੱਧਰ ਮਾਰ ਕੇ ਨਿਗਾਹ ਮਾੜੀ ਜੀ। ਇਹ ਜਸਕਰਨ ਸਿੰਘ ਜੱਸੀ ਆ, ਇਹਦਾ ਘਰ ਆ, ਇੱਕ ਵੀ ਨਹੀਂ ਇਹਦੇ ਪਸ਼ੂ ਬਚਿਆ, ਸਾਰੇ ਪਸ਼ੂ ਉਹਦੇ ਖਤਮ ਹੋ ਗਏ। ਹੁਣ ਕਿੱਥੋਂ ਲਿਆਊ? ਪੰਜ ਪਸ਼ੂ ਗਏ ਆ, 5 ਲੱਖ ਦੇ ਪਸ਼ੂ ਸੀ ਪੰਜ ਉਹਦੇ, ਹੋ ਜੇ ਹੋਰ ਲਊਗਾ 10 ਲੱਖ ਦਾ ਨੁਕਸਾਨ ਹੋ ਗਿਆ। ਕੀ ਉਹ ਜਿਹੜਾ ਡਾਕਟਰ ਤਨਖਾਹ ਲਈ ਗਿਆ, ਜੇ ਹਾਜ਼ਰੀ ਵੀ ਨਾ ਪਾ ਦੀ ਲਾਉਂਦਾ, ਤਨਖਾਹ ਨਾ ਲਿਆਂਦਾ, ਛੁੱਟੀ ਲੈ ਕੇ ਕਹਿੰਦਾ, ਫੇਰ ਵੀ ਚੱਲ ਲੋਕ ਕਹਿੰਦੇ ਵੀ ਛੁੱਟੀ ਲੈ ਕੇ ਗਿਆ ਸੀਗਾ। ਤਨਖਾਹ ਵੀ ਲਈ ਗਿਆ, ਹੁਣ ਉਹਨੂੰ ਕਿਹੜਾ ਸਸਪੈਂਡ ਕਰਤਾ? ਕੋਈ ਸਸਪੈਂਡ ਕਰਨਾ ਕੋਈ ਲੋਕਾਂ ਦਾ ਹੱਲ ਤਾਂ ਨਹੀਂ।
ਇਹ ਤਾਂ ਕਹਿੰਦੇ ਨੌਕਰੀ ਤੋਂ ਕੱਢਤੇ ਜੀ ਦੋਨੇ ਆਨੇ।
ਉਹ ਤੇ ਕ੍ਰਿਮੀਨਲ ਪਰਚਾ ਹੋਣਾ ਚਾਹੀਦਾ ਜੀ ਉਸ ਡਾਕਟਰ ਤੇ।
ਵੀ ਪੁਲਿਸ ਪਰਚਾ ਜਿਹੜਾ ਕ੍ਰਿਮੀਨਲ।
ਪੁਲਿਸ ਪਰਚਾ ਹੋਣਾ ਚਾਹੀਦਾ ਉਹ ਡਾਕਟਰ ਤੇ, ਜਿਹੜਾ ਇੱਥੇ ਆਇਆ ਹੀ ਨਹੀਂ, ਫੇਕ ਆਪਦੀ ਹਾਜ਼ਰੀ ਪਾਈ ਗਿਆ। ਜੇ ਪੁੱਛਿਆ ਤਾਂ ਡਾਕਟਰ ਸਾਹਿਬ ਦੱਸਦੇ ਸੀਗੇ ਕਿ ਸਸਪੈਂਡ ਕਰਕੇ ਕਿ ਨਹੀਂ ਤਰਨ ਤਾਰਨ ਕੇ ਉਧਰ ਭੇਜਤਾ।
ਤੇ ਉੱਥੇ ਕਿਹੜਾ ਜਾ ਵੜੂ?
ਇਹ ਦੇਖੋ ਜੀ, ਇਹ ਤਾਂ ਹੁਣ 6 ਮਹੀਨੇ ਅੱਧੀ ਤਨਖਾਹ ਜੇ ਸਸਪੈਂਡ ਕੀਤਾ, ਅੱਧੀ ਤਨਖਾਹ ਤਾਂ ਫਿਰ ਵੀ ਲਈ ਜਾਊਗਾ।
ਮਤਲਬ ਤੁਹਾਡੇ ਪਿੰਡ ਦਾ 2 ਕਰੋੜ ਦਾ ਜੇ ਨੁਕਸਾਨ ਹੋਇਆ ਤਾਂ ਉਹਦਾ ਜ਼ਿੰਮੇਵਾਰ ਡਾਕਟਰ ਹੈ ਜਿਹਨੇ ਵੈਕਸੀਨੇਸ਼ਨ ਨਹੀਂ ਕੀਤੀ, ਤਾਂ ਉਸ ਤੇ ਸਖਤ ਕਾਰਵਾਈ ਹੋਈ।
ਉਹ ਡਾਕਟਰ ਆ ਜੀ, ਹਾਂ, ਵੈਕਸੀਨੇਸ਼ਨ ਨਹੀਂ ਕੀਤੀ। ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਮੁਆਵਜ਼ਾ ਮਿਲਣਾ ਚਾਹੀਦਾ।
ਕੋਈ ਕਿੰਨਾ ਮੁਆਵਜ਼ਾ ਜੀ?
ਜਿਹੜੇ ਦੁਧਾਰੂ ਪਸ਼ੂ ਚੰਗਾ ਸੀਗਾ ਜੀ ਉਹ ਲੱਖ ਰੁਪਈਆ, ਜਿਹੜਾ ਮਤਲਬ ਵੀ ਛੋਟਾ ਜਾਨਵਰ ਸੀਗਾ ਉਹਦਾ ਘੱਟੋ ਘੱਟ 50,000 ਰੁਪਈਆ, ਇਹ ਮੁਆਵਜ਼ਾ ਮਿਲਣਾ ਚਾਹੀਦਾ।
ਕੀ ਨਾਮ ਬਾਈ ਜੀ ਆਪਣਾ?
ਜਸਕਰਨ ਸਿੰਘ ਹੈ ਜੀ।
ਜਸਕਰਨ ਸਿੰਘ ਜੀ, ਕਿੰਨੇ ਪਸ਼ੂ ਸੀਗੇ ਤੁਹਾਡੇ ਕੋਲ?
ਪਸ਼ੂ ਜੀ ਦੋ ਮੇਰੇ ਕੋਲ ਸੀ, ਦੋ ਮੇਰੇ ਭਾਈ ਕੋਲ ਜੀ।
ਅੱਛਾ।
ਹਾਂਜੀ, ਮੇਰੇ ਕੋਲ ਮੱਝ ਸੀ ਇੱਕ ਜੀ।
ਹਾਂ।
ਮੱਝ 6 ਕਿਲੋ ਦੁੱਧ ਦਿੰਦੀ ਸੀ, 3 ਕਿਲੋ ਰੱਖਦੇ, 3 ਡੇਅਰੀ 'ਚ ਪਾਉਂਦੀ ਸੀ। ਘਰ ਦਾ ਗੁਜ਼ਾਰਾ ਹੋਈ ਜਾਂਦਾ ਸੀ। ਪਹਿਲਾਂ ਕੱਟੀ ਗੁਜ਼ਰ ਗਈ, ਮਗਰ ਮੱਝ ਗੁਜ਼ਰ ਗਈ।
ਹੁਣ ਦੋਨੇ ਹੀ ਹੈ ਗੁਜ਼ਰ ਗਏ?
ਹਾਂ, ਦੋਨੇ ਗੁਜ਼ਰ ਗਏ ਜੀ।
ਹੁਣ ਹੈ ਨਹੀਂ ਕੋਈ ਪਸ਼ੂ?
ਕੋਈ ਕੁਛ ਵੀ ਹੈ ਨਹੀਂ ਜੀ।
ਅੱਛਾ।
ਹਾਂ, ਇਹ ਸਾਰੀ ਅਣਗਹਿਲੀ ਜੀ ਸਾਡੇ ਡਾਕਟਰ ਸਾਹਿਬ ਦੀ ਹੈ ਜੀ।
ਅੱਛਾ, ਕਿਉਂ?
ਵੈਕਸੀਨ ਲਾਈ ਹੁੰਦੀ ਤਾਂ ਸਾਡੇ ਪਸ਼ੂ ਜੀ ਸ਼ਾਇਦ ਬਚ ਹੀ ਜਾਂਦੇ। ਹਾਂਜੀ।
ਮਤਲਬ ਉਹ ਤਾਂ ਕਹਿੰਦੇ ਅਸੀਂ ਸਸਪੈਂਡ ਕਰਤਾ ਜੀ ਡਾਕਟਰ ਨੂੰ।
ਹਾਂ, ਸੁਣੀ ਹੈ ਜੀ ਗੱਲ, ਅਸੀਂ ਵੀ ਸਸਪੈਂਡ ਕਰਤੇ ਜੀ। ਹਾਂਜੀ, ਹੁਣ ਸਾਡਾ ਤਾਂ ਨੁਕਸਾਨ ਕਰਤਾ ਜੀ, ਸਾਡੇ ਪਿੰਡ ਦਾ ਘੱਟੋ ਘੱਟ 2 ਕਰੋੜ ਰੁਪਏ ਨੁਕਸਾਨ ਹੈ ਜੀ।
ਜਿਹੜਾ ਕੀਤਾ ਹੈ।
ਹਾਂਜੀ, ਜਿਹੜਾ ਕੀਤਾ। ਘਰਾਂ ਦੇ ਘਰ ਵਿਹਲੇ ਹੋ ਗਏ ਜੀ।
ਤੇ ਹਜੇ ਹੋਈ ਜਾਂਦਾ।
ਅਜੇ ਬਿਮਾਰੀ ਜੀ ਰੁਕੀ ਨਹੀਂ ਬਿਮਾਰੀ ਹੈ ਜੀ। ਨਿੱਤ ਨਾ ਨਵੇਂ ਕੇਸ ਆਉਂਦੇ ਆ, ਕੋਈ 5 ਕੋਈ 7, ਜਿਹੜੇ ਮਰਿਆਂ ਦੀ ਗਿਣਤੀ ਆ 5-7 ਹੀ ਹੋਈ ਜਾਂਦੀ ਆ। ਅੱਜ ਸਾਡੇ ਹਿਸਾਬ ਨਾਲ ਵੀ ਪੰਜਾਂ ਦੀ ਗਿਣਤੀ, ਇਹ ਤੋਂ ਪਹਿਲਾਂ ਮੌਤਾਂ ਹੋ ਗਈਆਂ ਪੰਜਾਂ ਦੀ। ਹਾਂਜੀ, ਸਰਕਾਰ ਤੋਂ ਮੰਗ ਕਰਦੇ ਹਾਂ ਸਾਤੋਂ ਛੋਟੇ ਕਿਸਾਨਾਂ ਜੀ ਮੁਆਵਜ਼ਾ ਪਸ਼ੂ ਦੇ ਮੁਤਾਬਕ ਦਿੱਤਾ ਜਾਵੇ। ਆ ਮੇਰਾ ਨੌਰਾ ਜੀ ਦੇਖ ਲਓ ਜੀ, ਇੱਥੇ ਸਾਰੇ ਇੱਥੋਂ ਬਾਹਰ ਬਾਹਰ ਤੱਕ ਜੀ ਮੇਰੇ ਨਾਲ ਪਸ਼ੂ ਨੱਪੇ ਹੋਏ ਆ।
ਅੱਛਾ,
ਹਾਂਜੀ ਹਾਂਜੀ।
ਇੱਥੇ ਸਾਰੇ ਤੁਹਾਡੇ
ਹਾਂ ਸਾਰੇ।
ਹਾਂ, ਹਾਂਜੀ ਹਾਂਜੀ, ਇਹ ਸਾਰੇ ਇੱਥੇ ਨੱਪੇ ਹੋਏ ਆ ਜੀ।
ਡੰਗਰ ਜਿਹੜੇ ਨੇ, ਇਹ ਸਾਰੇ ਤੁਹਾਡੇ ਕੁਰਲੀਆਂ ਜਿਹੜੀਆਂ,
ਆਹ ਖੁਰਲੀਆਂ ਵਿਹਲੀਆਂ ਪਈਆਂ ਜੀ, ਦੇਖ ਲਓ ਜੀ।
ਤੇ ਬਿਨਾਂ ਪਸ਼ੂਆਂ ਤੋਂ ਫਿਰ ਕਿਵੇਂ ਗੁਜ਼ਾਰਾ ਚੱਲੂ?
ਗੁਜ਼ਾਰਾ ਜੀ ਹੁਣ ਡਰ ਲੱਗਦਾ ਪਸ਼ੂਆਂ ਨੂੰ ਭਿਆਨਕ ਬਿਮਾਰੀ ਪੈ ਗਈ ਜੀ, ਡੇਅਰੀ ਤੋਂ ਦੁੱਧ ਵੀ ਨਹੀਂ ਲਿਆ ਸਕਦੇ ਜੀ। ਮਜਬੂਰੀ ਨਾਲ ਟਾਈਮ ਪਾਸ ਕਰ ਰਹੇ ਹਾਂ ਜੀ। ਹੁਣ ਅਸੀਂ ਸਾਡੀ ਸਕੀਮ ਬਣੀ ਆ ਜੀ, ਰਿਸ਼ਤੇਦਾਰ ਤੋਂ ਦੁੱਧ ਲੈ ਕੇ ਆਵਾਂਗੇ ਸ਼ਾਮ ਨੂੰ ਦੂਸਰੇ ਪਿੰਡ ਤੋਂ।
ਅੱਛਾ,
ਹਾਂਜੀ ਹਾਂਜੀ, ਡਰ ਲੱਗਦਾ ਘਰੇ ਬਿਮਾਰੀ ਨਾ ਫੈਲ ਜੇ ਦੁੱਧ ਨਾਲ ਜੀ, ਡੇਅਰੀ ਦੇ ਵਿੱਚੋਂ ਦੁੱਧ ਵੀ ਨਹੀਂ ਲੈ ਕੇ ਆਉਂਦੇ ਅਸੀਂ।
ਮਤਲਬ ਤੁਹਾਡੇ ਦੂਜੇ ਭਰਾ ਦੇ ਵੀ ਖਾਲੀ ਹੋ ਗਏ।
ਉਹਦੇ ਵੀ ਖਾਲੀ ਹੋ ਗਈ, ਉਹ ਗਾਂ ਨੂੰ ਵੀ ਇਨਫੈਕਸ਼ਨ ਵਧੀ ਪਈ ਹੈ ਜੀ, ਉਹਦਾ ਦੁੱਧ ਵੀ ਨਹੀਂ ਪੀ ਰਹੇ ਅਸੀਂ।
ਅੱਛਾ,
ਹਾਂਜੀ ਹਾਂਜੀ, ਡਾਕਟਰੀ ਟੀਮ ਆਈਆਂ ਜੀ, ਉਹ ਇਲਾਜ ਕਰੀ ਜਾਂਦੇ ਆ, ਕੁਝ ਨਾ ਕੁਝ ਥੋੜੀ ਘੜੀ ਬਿਮਾਰੀ ਦਾ ਹੁਣ ਫਰਕ ਪਿਆ ਜੀ, ਰੁਕੀ ਆ। ਹਾਂ,
ਅਣਗਹਿਲੀ ਕਾਰਨ ਜਿਹੜੇ
ਅਣਗਹਿਲੀ ਕਾਰਨ ਹੀ ਸਾਡੇ ਪਿੰਡ ਦਾ ਨੁਕਸਾਨ ਹੋ ਗਿਆ ਜੀ।
ਬਹੁਤ ਜ਼ਿਆਦਾ ਨੁਕਸਾਨ ਹੈ ਜੀ। ਹੁਣ ਘਰੇ ਬੈਠੇ ਜਿਹੜਾ ਬਾਹਰ ਨਹੀਂ ਜਾਂਦੇ, ਬਾਤਾਂ ਨਹੀਂ ਵੀ ਉਹ ਪਸ਼ੂਆਂ ਨੂੰ ਬਿਮਾਰੀ ਨਾ ਪਈ ਜੀ ਇਨਫੈਕਸ਼ਨ ਕਾਰਨ ਜੀ।
ਕੀ ਨਾਂ ਹੈ ਜੀ ਆਪਣਾ?
ਮਲਕੀਤ ਸਿੰਘ ਜੀ।
ਮਲਕੀ ਜੀ, ਕਿੰਨੇ ਪਸ਼ੂ ਸੀਗੇ ਤੁਹਾਡੇ ਕੋਲ?
ਦੋ ਪਸ਼ੂ ਸੀ ਜੀ ਆਪਣੇ ਕੋਲ।
ਇੱਕ ਦੀ ਮੌਤ ਹੋ ਗਈ।
ਹਾਂਜੀ।
ਕੀ ਲੱਗਦਾ ਹੈ ਤੁਹਾਨੂੰ ਕਿ ਕਿਉਂ ਨਹੀਂ ਬਿਮਾਰੀ ਰੁਕ ਰਹੀ?
ਕੋਈ ਸਮਝ ਨਹੀਂ ਆ ਰਹੀ ਜੀ।
ਕਿਸੇ ਦੇ ਵੀ ਨਹੀਂ ਸਮਝ ਆ ਰਹੀ?
ਹਾਂਜੀ।
ਕੋਈ ਆਇਆ ਕੋਈ ਡਾਕਟਰ ਤੁਹਾਡੇ ਘਰੇ ਕੋਈ ਟੀਕਾ ਲਾਉਣ ਵਾਸਤੇ ਜਾਂ ਕੋਈ ਦਵਾਈ ਦੇਣ ਵਾਸਤੇ?
ਡਾਕਟਰ ਆਪਣੇ ਆਏ ਸੀ, ਸਰਕਾਰੀ ਡਾਕਟਰ ਜਿਹੜਾ ਹੁਣ ਆਈ ਹੈ, ਟੀਮ ਆਈ ਹੈ, ਇਹਨਾਂ ਨੇ ਇਲਾਜ ਕੀਤਾ ਸੀ, ਟੀਕੇ ਲਾਏ ਸੀਗੇ।
ਅੱਛਾ।
ਨਹੀਂ ਸਾਥ ਸੀ ਗੱਲ।
ਕੋਈ ਫਰਕ ਨਹੀਂ ਪਿਆ?
ਨਹੀਂ, ਹਾਂਜੀ।
ਕੀ ਹੋਇਆ ਕੀ ਸੀਗਾ?
ਪਤਾ ਨਹੀਂ ਲੱਗਿਆ ਜੀ ਕੀ ਗੱਲ ਹੋਈ ਹੈ।
ਨਹੀਂ, ਕੋਈ ਮੂੰਹ ਖੁਰ ਸੀ ਜਾਂ ਕੋਈ?
ਅਗਲਾ ਤਾਂ ਕਹਿੰਦਾ ਸੀ ਬੁਖਾਰ ਹੈ, ਠੰਡ ਲੱਗੀ ਹੈ, ਉਹਦੇ ਵੀ ਇਲਾਜ ਕਰੀ ਗਏ, ਦਵਾਈ ਦੇ ਕੇ ਨਾਲ ਉਹਦੇ ਨਾਲ ਕੋਈ ਬਿਮਾਰੀ।
ਹਾਂ। ਹਾਂ। ਅੱਛਾ।
ਹਾਂਜੀ।
ਤੇ ਡੰਗਰ ਬੜੇ ਮਹਿੰਗੇ ਨੇ।
ਹਾਂਜੀ।
ਫਿਰ ਕਿਵੇਂ ਹੁਣ ਗੁਜ਼ਾਰਾ ਜਿਹੜਾ ਉਹ ਕਿਵੇਂ ਲਾਉਂਗੇ ਅੱਗੇ ਪਸ਼ੂ?
ਦੇਖੋ ਜੀ, ਫਿਰ ਹੌਲੀ ਹੌਲੀ ਲੈਣਾ ਪਊਗਾ। ਪਸ਼ੂ ਮਹਿੰਗੇ ਬਹੁਤ ਹੈ।
ਕੋਈ ਮੁਆਵਜ਼ਾ ਕਹਿ ਕੇ ਗਏ ਅੱਜ ਆਏ ਸੀਗੇ ਸਰਕਾਰ ਦੇ?
ਬਾਈ ਪਤਾ
ਕੋਈ ਨਹੀਂ, ਉਹ ਕਹਿੰਦੇ ਨੇ ਕਿ ਵੀ ਹਜੇ ਅਸੀਂ ਜਿਨ੍ਹਾਂ ਜਿਨ੍ਹਾਂ ਦੇ ਪਸ਼ੂ ਦੀ ਮੌਤ ਹੋਈ ਹੈ, ਪੋਸਟਮਾਰਟਮ ਹੋਇਆ ਕਿ ਨਹੀਂ, ਉਹਨਾਂ ਦਾ ਪਤਾ ਕਰਕੇ ਕਰਾਂਗੇ।
ਹਾਂਜੀ, ਪੋਸਟਮਾਰਟਮ ਹੋ ਗਿਆ ਜੀ ਤੁਹਾਡੇ ਆਪਣੇ ਝੋਟੀ ਦਾ।
ਪੋਸਟਮਾਰਟਮ ਹੋਇਆ?
ਹਾਂਜੀ, ਹੋ ਗਿਆ ਜੀ, ਹਾਂ।
ਅੱਛਾ। ਤੇ ਫਿਰ ਕਿਵੇਂ ਲੱਗਦਾ ਅੱਗੇ ਕਿ ਗੁਜ਼ਾਰਾ ਜਿਹੜਾ ਬਿਨਾਂ ਦੁੱਧ ਤੋਂ ਤਾਂ ਬੜਾ ਔਖਾ ਹੈ?
ਔਖਾ ਹੀ ਹੈ ਬਾਈ ਸਾਹਿਬ, ਕੀ ਹੈ, ਬਸ ਮੁੱਲ ਲੈ ਕੇ ਆਉਣੇ ਡੇਅਰੀ ਚੋਂ।
ਅੱਛਾ। ਕੀ ਨਾਮ ਹੈ ਜੀ?
ਮੇਰਾ ਨਾਮ ਦਾਰਾ ਸਿੰਘ ਹੈ ਜੀ।
ਦਾਰਾ ਜੀ, ਕਿੰਨੇ ਕੁ ਪਸ਼ੂ ਤੁਹਾਡੇ ਵੀ ਮੌਤ ਹੋਈ ਹੈ?
ਹਾਂਜੀ ਹਾਂ, ਬੈੜ ਦੀ ਹੋਈ ਹੈ ਜੀ।
ਅੱਛਾ।
ਹਾਂਜੀ, 2.5 ਕੁ ਸਾਲਾਂ ਦੀ ਸੀਗੀ ਉਹ।
ਤੇ ਕਿੰਨੇ ਦਿਨਾਂ ਦੇ ਵਿੱਚ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਮੌਤਾਂ ਹੋਣੀਆਂ ਸ਼ੁਰੂ ਹੋਈਆਂ?
ਇਹ ਜੀ 1 ਤਰੀਕ ਤੋਂ ਲੈ ਕੇ ਆਦੇ ਹੈਗੇ ਇਹ, 1 ਜਨਵਰੀ ਤੋਂ ਲੈ ਕੇ।
ਹਾਂ।
ਤੇ ਵੀ ਹੁਣ ਤਾਂ ਇਹ ਹਾਲੇ ਵੀ ਬਹੁਤ ਰੁਕਿਆ ਨਹੀਂ ਗਾ, ਹਾਲੇ ਵੀ ਬਹੁਤ ਮੌਤਾਂ ਹੋਈ ਜਾਂਦੀਆਂ।
ਅੱਛਾ, ਕਿੰਨੇ ਕੁ ਪਸ਼ੂ ਜਿਹੜੇ ਨੇ ਹੁਣ ਤੱਕ ਮੌਤਾਂ ਹੋ ਚੁੱਕੀਆਂ?
ਮੌਤਾਂ ਜੀ ਹੁਣ 200 ਤੋਂ ਟੱਪ ਗਈ।
ਅੱਛਾ।
ਹਾਂ।
ਤੇ ਫਿਰ ਤਾਂ ਕਿੱਲੇ ਖਾਲੀ ਹੋ ਗਏ ਹੋਣੇ।
ਹਾਂਜੀ ਹਾਂਜੀ।
ਕੋਈ ਆਇਆ ਕੋਈ ਡਾਕਟਰ ਕੋਈ?
ਹਾਂਜੀ, ਹੁਣ ਕਈ ਦਿਨ ਹੋ ਗਏ ਜੀ, ਇਹ ਟੀਮਾਂ ਆਈਆਂ ਵੀ ਆਈਆਂ।
ਅੱਛਾ।
ਹਾਂਜੀ।
ਕੀ ਕਹਿ ਕੇ ਗਏ ਨੇ?
ਉਹ ਜੀ ਚੈੱਕ ਕਰਕੇ ਆਪਣੇ ਚੈੱਕ ਨਹੀਂ ਦਵਾਈ ਦੇ ਦਿੰਦੇ ਹੈਗੇ ਜਿਹੜਾ ਪਸ਼ੂ ਬਿਮਾਰ ਹੁੰਦਾ ਗਾ। ਹਾਂ।
ਕੋਈ ਫਰਕ ਪਿਆ?
ਕੋਈ ਬਚ ਜਾਂਦਾ, ਕੋਈ ਮਰ ਜਾਂਦਾ ਹੈਗਾ।
ਅੱਛਾ।
ਹਾਂਜੀ।
ਤੁਹਾਡੇ ਕਿੰਨੇ ਮਰੇ ਨੇ?
ਮੇਰਾ ਜੀ ਇੱਕ ਮਰਿਆ ਗਾ, ਮੇਰੇ ਭਾਈ ਦੇ ਦੋ ਮਰ ਗਏ।
ਇੱਕ। ਅੱਛਾ।
ਇੱਕ ਤਾਂ ਤੜਕੇ ਹੀ ਗਾਂ ਮਰੀ ਹੈਗੀ ਤੇ ਉਹ ਇਲਾਜ ਉਹਨੇ ਪ੍ਰਾਈਵੇਟ ਬਹੁਤ ਕਰਾਇਆ ਸੀਗਾ ਜੀ। ਹਾਂਜੀ।
ਕੋਈ ਅੱਜ ਮੰਤਰੀ ਆਇਆ ਸੀਗਾ, ਕੋਈ ਮੁਆਵਜ਼ੇ ਮੁਆਵਜ਼ੇ ਦੀ ਮੰਗ ਕੀਤੀ?
ਹਾਂਜੀ, ਮਾਜਮ ਕਰੀ ਆ ਜੀ, ਸਾਰੇ ਪਿੰਡ ਨੇ ਕਰੀ ਆ ਉਹ ਤਾਂ।
ਕੀ ਕਹਿੰਦਾ?
ਹਾਂਜੀ, ਦੇਖੋ ਜੀ, ਹੁਣ ਆਖ ਤਾਂ ਗਏ, ਹੁਣ ਗਾਂ ਜੋ ਦੇਣਗੇ ਤਾਂ ਉਦੋਂ ਪਤਾ ਲੱਗੂਗਾ।
ਹਾਂ।
ਹਾਂਜੀ।
ਫਿਰ ਹੁਣ ਜਿਨ੍ਹਾਂ ਦੀ ਮਤਲਬ ਡੰਗਰ ਹੀ ਨਹੀਂ ਰਿਹਾ ਹੈਗਾ, ਫਿਰ ਦੁੱਧ ਬੰਨਿਓ ਕਿਵੇਂ ਉਹ ਕਰਦੇ?
ਦੁੱਧ ਅਗਲਾ ਜੀ ਉਹਦਾ ਹੁਣ ਮੁੱਲ ਚੀਂਦ ਲੈ ਕੇ ਆਪਦਾ ਟਾਈਮ ਪਾਸ ਕਰੂਗਾ। ਪਸ਼ੂ ਔਖਾ ਬਹੁਤ ਬਣਦਾ, ਲੱਖ ਰੁਪਏ ਤੋਂ ਪਸ਼ੂ ਕੋਈ ਘੱਟ ਬਣਦਾ ਨਹੀਂ, ਮਾੜੇ ਤੋਂ ਮਾੜਾ ਲੱਖ ਰੁਪਏ ਦਾ ਪਸ਼ੂ ਬਾਈ।
ਹਜੇ ਪਸ਼ੂ ਮਰੀ ਜਾਂਦੇ ਨੇ?
ਹਾਂ, ਮਰੀ ਜਾਂਦੇ, ਕੋਈ ਰੋਕ ਨਹੀਂ ਹੈਗੀ ਜੀ ਹਾਲੇ।
ਮਤਲਬ ਕਹਿੰਦੇ ਡਾਕਟਰ ਟਾਈਮ ਸਿਰ ਆਏ ਹੀ ਨਹੀਂਗਾ, ਜਿਹੜਾ ਜਿਹਨੇ ਵੈਕਸੀਨੇਸ਼ਨ ਕਰਨੀ ਸੀਗੀ।
ਉਹ ਤਾਂ ਜੀ ਉਹ ਤਾਂ ਕੰਪਾਊਂਡਰ ਸੀਗਾ, ਅਸੀਂ ਤਾਂ ਹੁਣ ਡਾਕਟਰ ਮੰਨੀ ਬੈਠੇ ਸੀਗੇ ਤੇ ਉਹ ਜਿਹੜਾ ਡਾਕਟਰ ਸੀਗਾ ਉਹ ਤਾਂ ਆਇਆ ਹੀ ਨਹੀਂਗਾ, ਕਈ ਮਹੀਨਿਆਂ ਤੋਂ ਨਹੀਂ ਆਇਆਗਾ।
ਉਹਨੂੰ ਸਸਪੈਂਡ ਕਰਤਾ?
ਹਾਂਜੀ, ਆਦੇ ਤਾਂ ਹੈਗੇ, ਉਹ ਫੇਰ ਬਹਾਲ ਹੋ ਜਾਊਗਾ ਜੀ।
ਨੌਕਰੀ
ਜਿਹੜਾ ਤਾਂ ਹੁਣ ਨੁਕਸਾਨ ਹੋ ਗਿਆ ਉਹ ਨਹੀਂ ਰਲਣਾ ਜੀ। ਕਿਸੇ ਦੇ ਇੱਕ ਮਰ ਗਿਆ, ਦੋ ਮਰ ਗਿਆ, 2-3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਗਰੀਬ ਘਰ ਦੇ, ਉਹ ਕੀ ਕਰੂਗਾ ਉਹ? ਗਰੀਬ ਬੰਦੇ ਦਾ ਦੁੱਧ ਤੇ ਗੁਜ਼ਾਰਾ ਚੱਲਦਾ ਸੀਗਾ। ਕਿਸੇ ਦੇ ਜੇ ਕਿਲੋ ਆ ਦੁੱਧ ਦਾ, ਅੱਧਾ ਕਿਲੋ ਆ, ਉਹ ਡੇਅਰੀ 'ਚ ਪਾ ਕੇ ਅਗਲਾ ਆਪਦਾ ਟਾਈਮ ਪਾਸ ਮਹਾ ਕਰਦਾ ਸੀ।
ਇਹੋ ਜੀ ਗੱਲ ਨਹੀਂ ਆਈਗੀ?
ਜੀ ਜੀ।
ਕੀ ਕਾਰਨ ਲੱਗਦਾ ਇਹ?
ਰੀਜ਼ਨ ਸਭ ਤੋਂ ਪਹਿਲਾਂ ਵੈਕਸੀਨੇਸ਼ਨ ਜਿਹੜੀ ਇਸ ਪਿੰਡ 'ਚ ਬਹੁਤ ਥੋੜੀ ਹੋਈ ਹੈ, ਨਾ ਮਾਤਰ ਅਸੀਂ ਕਹਾਂਗੇ।
ਕਿਉਂ ਨਹੀਂ ਹੋਈ ਜੀ?
ਜਿਹੜੇ ਇੱਥੇ ਸਟਾਫ EMPLOYED ਸੀ, ਉਹਨਾਂ ਨੇ ਵੈਕਸੀਨੇਸ਼ਨ ਨਹੀਂ ਕੀਤੀ। ਇਹ ਉਹੀ ਸਟਾਫ ਹੈ ਜੀ।
ਇਹਦੀ ਜ਼ਿੰਮੇਵਾਰ ਕੌਣ ਹੈ ਜੀ?
ਅਸੀਂ ਉਹਨਾਂ ਨੂੰ ਮਾਨਯੋਗ ਮਿਨਿਸਟਰ ਸਾਹਿਬ ਨੇ ਔਰ ਸਾਡੇ ACS sir ਸ਼੍ਰੀ ਵਿਕਾਸ ਪ੍ਰਤਾਪ ਜੀ, ਉਹਨਾਂ ਨੇ ਸਖਤ ਜਿਹੜਾ ਐਕਸ਼ਨ ਲੈਂਦੇ ਹੋਏ ਜਿਹੜੇ ਵੈਟਰਨਰੀ ਅਫਸਰ ਸੀ ਉਹਨੂੰ ਤੁਰੰਤ ਮੁਅੱਤਲ ਕਰ ਦਿੱਤਾ ਹੈ ਜੀ, ਔਰ ਜਿਹੜਾ ਵੈਟਰਨਰੀ ਫਾਰਮਾਸਿਸਟ ਸੀ ਉਹਦਾ ਕੰਟਰੈਕਟ ਰੱਦ ਕਰ ਦਿੱਤਾ ਹੈ।
ਕਿੰਨੇ ਲੋਕਾਂ ਨੂੰ ਕੀਤਾ ਜੀ?
ਈਵਨ ਜਿਹੜਾ ਕਲਾਸ 4 ਸੀ ਉਹਦਾ ਵੀ ਕੰਟਰੈਕਟ ਰੱਦ ਕਰ ਦਿੱਤਾ ਗਿਆ ਹੈ। ਸੋ ਇਹ ਤਿੰਨਾਂ ਦੀ ਨੌਕਰੀ ਚਲੀ ਗਈ ਸਮਝੋ, ਕਿਉਂਕਿ ਜਿਹੜੇ ਵੈਟਰਨਰੀ ਅਫਸਰ ਸੀ ਉਹ ਵੀ ਪ੍ਰੋਬੇਸ਼ਨ ਪੀਰੀਅਡ ਤੇ ਸੀ ਜੀ। ਸੋ ਜਿਨ੍ਹਾਂ ਦਾ ਕੰਟਰੈਕਟ ਰੱਦ ਹੋ ਗਿਆ ਉਹ ਵੀ ਖਤਮ ਹੋ ਗਈ ਨੌਕਰੀ, ਜਿਹੜੇ ਵੈਟਰਨਰੀ ਅਫਸਰ ਸੀ ਉਹਦੀ ਵੀ ਨੌਕਰੀ ਖਤਮ ਹੋਏਗੀ ਜੀ।
ਬਾਕੀ ਪਿੰਡਾਂ ਦੇ ਵਿੱਚ ਵੈਕਸੀਨੇਸ਼ਨ ਜਿਹੜੀ ਹੈ ਉਹ ਸਮੇਂ ਸਿਰ ਹੋ ਗਈ?
ਸਾਰੇ ਕੰਪਲੀਟ ਹੈ। ਤੁਹਾਨੂੰ ਇਹ ਵੀ ਹੈਰਾਨੀ ਹੋਏਗੀ ਵੀ ਪੰਜਾਬ ਜਿਹੜਾ ਸਭ ਤੋਂ ਇਹੋ ਜਿਹਾ ਸੂਬਾ ਹੈ ਜਿਹੜਾ ਸਾਰੇ india ਦੇ ਵਿੱਚ ਟੌਪ ਤੇ ਸੀ ਜਿਹਨੇ ਵੈਕਸੀਨੇਸ਼ਨ ਪੂਰੀ ਕੀਤੀ ਸੀ, 99.45% ਇਹ ਪਿੰਡ ਦੇ ਇੱਕ ਇੰਸਟੀਚਿਊਟ ਦਾ ਸਟਾਫ ਨੇ ਵੈਕਸੀਨੇਸ਼ਨ ਨਹੀਂ ਕੀਤੀ ਔਰ ਇਹਦੇ ਕਰਕੇ ਜਿਹੜਾ ਹੈ ਸਾਰੇ ਜਿਹੜੇ ਤਿੰਨਾਂ ਪਿੰਡਾਂ ਦੇ ਵਿੱਚ ਮਤਲਬ
ਫਿਰ ਇਹ ਪਿੰਡ ਕਿਉਂ ਰਹਿ ਗਏ ਜੀ? ਨਹੀਂ, ਕੀ ਇਹ ਸਸਪੈਂਡ ਹੀ ਕੀਤੇ ਗਏ ਨੇ, ਡਿਸਮਿਸ ਕੀਤੇ ਗਏ ਨੇ ਜਾਂ ਇਹਨਾਂ ਤੇ ਕੋਈ ਵਿਭਾਗੀ ਕਾਰਵਾਈ ਵੀ ਕੀਤੀ ਜਾਊਗੀ ਜਾਂ ਪੁਲਿਸ ਕਾਰਵਾਈ ਉੱਥੇ
ਉਹ ਤਾਂ ਚੱਲਣੀ ਚੱਲਣੀ ਹੈ ਜੀ, ਉਹ ਤਾਂ ਅਗਲੇ ਸਟੈਪ ਹੈ ਨੇ ਨਾ ਜੀ। ਹਾਲੇ ਤਾਂ ਮੁਅੱਤਲ ਜਿਹੜਾ ਕਰ ਦਿੱਤਾ ਗਿਆ ਜੀ, ਉਸ ਤੋਂ ਅਗਲਾ ਜਿਹੜਾ ਵਿਭਾਗ ਜਿਵੇਂ ਸਰਕਾਰ ਫੈਸਲਾ ਕਰੇਗੀ ਉਹ ਸਾਰਾ ਕੁਝ ਹੋਏਗਾ ਜੀ।
ਕੋਈ FIR ਕਰਾਓਗੇ ਲੌਜ ਤੇ? ਜੀ।
ਤੁਹਾਡਾ ਕੁਐਸਚਨ ਸੀ ਵੀ ਦੂਸਰੇ ਪਿੰਡਾਂ ਦੇ ਵਿੱਚ ਤਾਂ ਨਹੀਂ ਆਈ। ਸਾਰੀਆਂ ਜਗ੍ਹਾ ਦੇ ਉੱਤੇ ਜਿਹੜਾ ਸਰਵੇ ਕਰਵਾਇਆ ਗਿਆ 2 ਦਿਨਾਂ ਦੇ ਵਿੱਚ, ਸਾਰੇ ਆਫੀਸਰਸ ਫੀਲਡ ਦੇ ਵਿੱਚ ਸੀ। ਸਾਨੂੰ ਕਿਤੇ ਵੀ ਕਿਸੇ ਵੀ ਪਿੰਡ ਚੋਂ ਹੋਰ ਚੋਂ ਨਹੀਂ ਆਈ। ਸੂਚ ਪਿੰਡ ਦੇ ਵਿੱਚ ਪਹਿਲਾਂ ਬਿਮਾਰੀ ਆਈ ਸੀ, ਹਾਲਾਂਕਿ ਉੱਥੇ ਵੈਕਸੀਨੇਸ਼ਨ ਹੋਈ ਹੋਈ ਸੀ, ਪਰ ਕਈ ਵਾਰੀ ਰੈਜ਼ਿਸਟੈਂਸ ਜਦੋਂ ਘਟ ਜਾਂਦਾ, ਮੈਂ ਕਿਹਾ ਨਾ ਮਿਕਸਡ ਇਨਫੈਕਸ਼ਨ ਆ ਰਹੀ ਹੈ। ਸੋ ਉੱਥੇ ਜਦੋਂ ਹੁਣ 8-9 ਦਿਨ ਤੋਂ ਕੋਈ ਉੱਥੇ ਮੋਰਟੈਲਿਟੀ ਨਹੀਂ, ਉੱਥੇ ਕੰਟਰੋਲ ਕਰ ਲਈ ਗਈ ਹੈ। ਇਹੀ ਵੈਕਸੀਨ ਦਾ ਫਾਇਦਾ ਹੈ, ਜਿਹੜੇ ਜਾਨਵਰ ਦੇ ਵੈਕਸੀਨੇਸ਼ਨ ਹੋਈ ਹੈ ਜੇ ਉਹਦੇ 'ਚ ਅਟੈਕ ਹੋਏਗਾ ਵੀ ਤੇ ਥੋੜਾ ਹੋਏਗਾ। ਅਸੀਂ ਜਿਸ ਤਰ੍ਹਾਂ ਵੈਕਸੀਨ ਕੋਈ ਇਹ ਨਹੀਂ ਵੀ ਉਹਨੇ 100% ਹੀ ਬਚਾਉਣਾ ਹੈ। ਨਾਰਮਲੀ ਵੈਕਸੀਨ ਦਾ ਇਫੈਕਟ ਜਿਹੜੀਆਂ ਕੰਪਨੀਆਂ ਵੀ ਮੈਨੂਫੈਕਚਰ ਕਰਦੀਆਂ ਨੇ ਉਹਦਾ 90 ਤੋਂ 95% ਉਹ ਕਹਿੰਦੇ ਵੀ ਵੈਕਸੀਨ ਦਾ ਇਫੈਕਟ ਆਉਂਦਾ, 5% ਵੈਕਸੀਨੇਸ਼ਨ ਫਿਰ ਵੀ ਰਹਿ ਸਕਦੀ।
ਇਸ ਪਿੰਡ ਦੇ ਵਿੱਚ ਕਦੋਂ ਤੱਕ ਠੀਕ ਹੋ ਜੂ ਜੀ ਤੁਹਾਡੇ ਹਿਸਾਬ ਨਾਲ?
ਅਸੀਂ ਮੌਸਮ ਦੀ ਉਡੀਕ ਹੈ, ਜੇ ਧੁੱਪਾਂ ਲੱਗ ਗਈਆਂ ਜੀ ਤੇ ਵਾਇਰਸ ਖਤਮ ਹੋ ਜਾਂਦਾ ਬਹੁਤ ਜਲਦੀ। ਇਹੀ ਇੱਕ ਨੈਗੇਟਿਵ ਪਾਰਟ ਹੈ ਵੀ ਸਰਦੀ ਬਹੁਤ ਜ਼ਿਆਦਾ, ਠੰਡ ਦੇ ਵਿੱਚ ਪ੍ਰੈਸਿਪੀਟੇਟ ਕਰਦੇ ਹੈ ਵਾਇਰਸ ਤੇ ਬਾਡੀ ਦਾ ਇਮਿਊਨ ਸਿਸਟਮ ਵੀ ਡਾਊਨ ਰਹਿੰਦਾ ਹੈ। ਇਸ ਕਰਕੇ ਥੋੜਾ ਜਿਹਾ ਇਹ ਡਿਲੇ ਹੈ। ਜਦੋਂ ਧੁੱਪਾਂ ਲੱਗ ਗਈਆਂ ਉਦੋਂ ਇੱਕਦਮ ਤੁਸੀਂ ਖੁਦ ਹੀ ਦੇਖਣਾ ਵੀ ਠੀਕ ਹੋਣੇ ਸ਼ੁਰੂ ਹੋ ਜਾਣੇ।
ਕਿਸਾਨ ਕਹਿੰਦੇ ਵੀ ਪਰਚਾ ਦਰਜ ਹੋਣਾ ਚਾਹੀਦਾ ਜਿਹਨਾਂ ਨੇ ਲਾਪਰਵਾਹੀ ਕੀਤੀ। ਕੀ ਲੱਗਦਾ ਸਸਪੈਂਡ ਨਾਲ ਕਿਸਾਨ ਨੂੰ ਰਾਹਤ ਮਿਲੇਗੀ?
ਸਰਕਾਰ ਦੀ ਪੱਧਰ ਤੇ ਜੋ ਵੀ ਫੈਸਲਾ ਹੋਏਗਾ ਜੀ। ਕੁਝ ਕਿਸਾਨ ਇਹ ਕਹਿ ਰਹੇ ਆ ਪਰਚਾ ਦਰਜ ਹੋਣਾ ਚਾਹੀਦਾ, ਕੁਝ ਕਿਸਾਨ ਇਹ ਵੀ ਕਹਿ ਰਹੇ ਆ ਜੀ ਤੁਸੀਂ ਸਸਪੈਂਡ ਨਹੀਂ ਸੀ ਕਰਨਾ ਚਾਹੀਦਾ, ਸਿਰਫ ਬਦਲੀ ਕਰ ਦਿੰਦੇ।
ਤੁਹਾਡਾ ਤਜਰਬਾ ਕੀ ਕਹਿੰਦਾ?
ਸੋ ਸਾਰਾ ਕੁਝ ਮਿਕਸਡ ਹੈ ਜੀ। ਜਿਵੇਂ ਸਰਕਾਰ ਫੈਸਲਾ ਕਰੇਗੀ ਜੀ, ਉਹ ਸਰਕਾਰ ਦੀ ਪੱਧਰ ਤੇ ਹੈ। ਜਿਹੜਾ ਪਹਿਲਾ ਸਟੈਪ ਸੀ, ਮੁਅੱਤਲ ਕਰਨਾ ਪਹਿਲਾ ਸਟੈਪ ਸੀ ਜੀ, ਉਹ ਕਰ ਦਿੱਤਾ ਗਿਆ ਹੈ। ਹੁਣ ਅਲਟੀਮੇਟਲੀ ਤਾਂ ਨੌਕਰੀ ਹੀ ਚਲੀ ਜਾਣੀ ਹੈ ਜੀ। ਸੋ ਉਹ ਵੀ ਬਹੁਤ ਵੱਡਾ ਹੈ, ਜਿਹੜੇ ਬੰਦੇ ਨੇ ਜਿਹਨੇ ਗਲਤੀ ਕੀਤੀ ਉਹਦੀ ਨੌਕਰੀ ਚਲੀ ਗਈ, ਸਾਰੀ ਉਮਰ ਦੀ ਕਮਾਈ, ਉਹ ਵੀ ਬਹੁਤ ਵੱਡਾ ਸਰਕਾਰ ਨੇ ਫੈਸਲਾ ਲਿਆ ਹੈ ਜੀ। ਸੋ ਬਾਕੀ ਸਰਕਾਰ ਜੋ ਵੀ ਅੱਗੋਂ ਹੋਰ ਵੀ ਕੋਈ ਕਾਰਵਾਈ ਕਰੇਗੀ, ਉਹ ਸਰਕਾਰ ਦੀ ਪੱਧਰ ਤੇ ਹੈ ਜੀ।
ਨਹੀਂ, ਤੇ ਇਸ ਦੇ ਨਾਲ ਜਿਹੜੇ ਉੱਚ ਅਧਿਕਾਰੀ ਨੇ ਜੋ ਬਠਿੰਡਾ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦਾ ਨਹੀਂ ਫਰਜ਼ ਬਣਦਾ ਸੀਗਾ ਵੀ ਜਿਹੜੇ ਜ਼ਿੰਮੇਵਾਰੀ ਵੀ ਚੈੱਕ ਕਰਦੇ?
ਜ਼ਿੰਮੇਵਾਰੀ ਬਣਦੀ ਸੀ ਉਹਨਾਂ ਦੀ?
ਨਾਰਮਲੀ ਤਾਂ ਇਹੀ ਹੁੰਦਾ ਜੀ ਕਿ ਹਰ ਇੱਕ ਜਿਹੜਾ ਨੈਕਸਟ ਹੈੱਡ ਹੈ, ਉਹ ਦੂਸਰੇ ਜਿਹੜੇ ਲੋਅਰ ਸਟਾਫ ਨੂੰ ਚੈੱਕ ਕਰਦਾ ਰਹਿੰਦਾ ਜੀ।
ਕਿਉਂ ਨਹੀਂ ਹਜੇ ਤੱਕ ਇਹ?
ਪਰ ਇਹਨਾਂ ਨੇ ਕੀ ਕੀਤਾ ਹੋਇਆ ਸੀ, ਚੈਕਿੰਗ ਦੇ ਵਿੱਚ ਵੈਕਸੀਨ ਜਿਹੜੀ ਸ਼ੋਅ ਕੀਤੀ ਹੋਈ ਸੀ ਵੀ ਅਸੀਂ ਵੈਕਸੀਨ ਲਾ ਦਿੱਤੀ ਹੈ ਜੀ, ਆਨਲਾਈਨ ਕਰ ਦਿੱਤੀ ਸੀ ਐਂਟਰੀ। ਸੋ ਉਹ ਜਿਹੜੀ ਚੈਕਿੰਗ ਹਾਂਜੀ, ਇਹ ਤਾਂ ਹੁਣ ਇੱਥੇ ਲੋਕਾਂ ਨੇ ਦੱਸਿਆ ਨਾ ਵੀ ਉਹ ਵੈਕਸੀਨ ਤਾਂ ਲੱਗੀ ਨਹੀਂ ਸਾਡੇ।
ਹੁਣ ਲੋਕਾਂ ਨੇ ਦੱਸਿਆ।
ਸੋ ਇਸ ਕਰਕੇ ਹੀ ਤਾਂ ਪ੍ਰੋਬਲਮ ਆਈ ਹੈ।
ਠੀਕ।
ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਦੇਸ਼ ਸੇਵਕ ਲਈ ਰਿਪੋਰਟ।